ਬੰਦੇ ਜਾਣੂ ਆ ਤੁਹਾਡੇ ਇਹ?
ਉਹਨਾਂ ਵਿੱਚ ਮਾੜਾ ਮਾੜਾ ਮਾੜਾ।
ਹੋ ਗਿਆ, ਤੁਸੀਂ ਦੱਸਤਾ।
ਇਹ ਟਰੈਕਟਰ ਵਾਲੇ ਕਿੱਥੇ ਗਏ? ਰੋਟੀ ਖਾਂਦੇ ਰੋਟੀ ਸਟਾਰਟ ਹੀ ਕੀਤੀ।
ਰੋਟੀ ਖਾਂਦੇ ਓਕੇ, ਇਹਨਾਂ ਨੇ ਚਲੋ ਇਹਨਾਂ ਨਾਲ ਗੱਲ ਕਰ ਲਈ।
ਅੱਛਾ।
ਇਹ ਜੀ ਮੈਂ ਤਾਂ ਬੱਦੀ ਤੋਂ ਆਂਦਾ ਪਿਆ ਜੀ।
ਹਾਂਜੀ।
ਬੱਦੀ ਤੋਂ ਆਂਦਾ ਉਰੇ ਹੀ ਇਹ ਟਰੈਕਟਰ ਨੇ ਇੱਕਦਮ ਮੋੜਤਾ।
ਹਾਂਜੀ।
ਬਈ ਇੱਕਦਮ ਹੀ ਲੱਗੀ।
ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਸੋਨਾਲੀਕਾ ਸੋਨਾਲੀਕਾ ਟਰੈਕਟਰ।
ਅੱਛਾ ਜੀ, ਕੀ ਨਾਮ ਕੀ ਤੁਹਾਡਾ?
ਚਰਨਜੀਤ ਸਿੰਘ।
ਸਨ of?
Gurdev Singh.
ਠੀਕ ਹੈ ਜੀ। ਇਹ ਸੱਟ ਚੋਟ ਤਾਂ ਨਹੀਂ ਲੱਗੀ ਜ਼ਿਆਦਾ?
ਨਹੀਂ ਨਹੀਂ, ਬਸ ਸਾਰਾ ਬਾਹਰ ਹੀ ਹੋਇਆ ਬਸ ਉਹ ਜੀ।
ਠੀਕ ਹੈ ਜੀ।